ਮਾਰੂ ਵਾਰ ਮਹੱਲਾ ਪੰਜਵਾਂ, ਦੱਖਣੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਡਿਆ ਡੇ ਸ਼ਿਸ਼ ਉਤਾਰ। ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਮਹੱਲਾ ਪੰਜਵਾਂ। ਨੇਹ ਮਹਿੰਜਾ ਤਉ ਨਾਲ ਪਿਆ ਉਕੜਾਵੇ ਦੇਖ। ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨ ਦੇਖ। ਮਹੱਲਾ ਪੰਜਵਾਂ। ਉਠੀ ਝਾਲੂ ਕੰਤੜੇ ਹੋ ਪੱਸੀ ਤਉ ਦੀਦਾਰ। ਕਾਜਲ ਹਾਰ ਤਮੋਲ ਰਸ ਬਿਨ ਪੱਸੇ ਹਬਰਾ ਸ਼ਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ ਸਤ ਸਭ ਧਾਰਿਆ। ਗੁਰਮੁਖ ਕੀ ਤੋ ਥਾਰ ਸਿਰਜ ਸੰਸਾਰਿਆ। ਹਰਿ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਤ ਤ੍ਰਿ ਗੁਣ ਵਿਸਤਾਰਿਆ। ਨਵਖੰਡ ਪ੍ਰਿਥਮੀ ਸਾਜ ਰੰਗ ਸਵਾਰਿਆ। ਏਕੀ ਜੰਤੂ ਪਾਏ ਅੰਤਰ ਕਲ ਧਾਰਿਆ। ਤੇਰਾ ਅੰਤ ਨ ਜਾਣੇ ਕੋਏ ਸਤ ਸਿਰਜਨਹਾਰਿਆ। ਤੂੰ ਜਾਣੇ ਸਭ ਬਿਧ ਆਪ ਗੁਰਮੁਖ ਨ ਤਾਰਿਆ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਮਿੱਤਰਿਆ ਸਾਡੜਾ ਹਿਕ ਭੂਰੀ ਨਾ ਵਿਛੋੜ। ਜਿਉ ਮਹਿੰਜਾ ਤੋ ਮੋਹਿਆ ਕਦ ਪੱਸੀ ਜਾਨੀ ਤੋਹਿ। ਮਹੱਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ ਵਿਛੋੜੇ ਮਾਰ ਜਾਹੇ। ਕੰਤਾ ਤੂੰ ਸੋ ਸੇਜੜੀ ਮੈਡਾ ਬੋ ਦੁਖਿਓ ਲਾਹਿ। ਮਹੱਲਾ ਪੰਜਵਾਂ। ਦੁਰਜਨ ਦੂਜਾ ਭਾਉ ਹੈ ਵਿਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸ਼ਾਹ ਜਿਸ ਮਿਲ ਕੀਜੇ ਭੋਗ। ਪੌੜੀ। ਤੂੰ ਅਗਮ ਦਿਆਲ ਬੇਅੰਤ ਤੇਰੀ ਕੀਮਤ ਕਹੇ ਕੌਣ। ਤੁਧ ਸਿਰਜਿਆ ਸਭ ਸੰਸਾਰ ਤੂੰ ਨਾਇਕ ਸਗਲ ਭਉਣ। ਤੇਰੀ ਕੁਦਰਤ ਕੋਇ ਨ ਜਾਣੇ ਮੇਰੇ ਠਾਕੁਰ ਸਗਲ ਰਾਵਣ। ਤੁਧ ਅੱਪੜ ਕੋਇ ਨ ਸਕੈ ਤੂੰ ਅਵਿਨਾਸੀ ਜਗ ਉਧਰਨ। ਤੋ ਥਾਪੇ ਚਾਰੇ ਜੁਗ ਤੂੰ ਕਰਤਾ ਸਗਲ ਧਰਨ। ਤੁਧ ਆਵਣ ਜਾਣਾ ਕੀਆ ਤੁਧ ਲੇਪ ਨ ਲੱਗੇ ਤ੍ਰਿਨ। ਜਿਸ ਹੋਵੇ ਆਪ ਦਿਆਲ ਤਿਸ ਲਾਵੈ ਸਤਿਗੁਰ ਚਰਨ। ਤੂੰ ਹੋਰ ਤੁਪਾਇ ਨ ਲੱਭਈ ਅਬਿਨਾਸੀ ਸਿਸ਼ਟ ਕਰਨ। ਡਖਣੇ ਮਹੱਲਾ ਪੰਜਵਾਂ। ਜੇ ਤੂੰ ਅਤੇ ਅੰਗਨੇ ਹਵ ਤਰਤ ਸੁਹਾਵੀ ਹੋਏ।
ਇਕਸ ਕੰਤੇ ਬਾਹਰੀ, ਮੈੜੀ ਬਾਤ ਨ ਪੁੱਛੇ ਕੋਏ। ਮਹੱਲਾ ਪੰਜਵਾਂ। ਹੱਬੇ ਢੋਲ ਸੁਹਾਵਣੇ ਸੋ ਬੈਠਾ ਅੰਗਣ ਮੱਲ। ਪਈ ਨ ਵੰਜੇ ਬਿਰਥੜਾ ਜੋ ਘਰ ਆਵੇ ਚੱਲ। ਮਹੱਲਾ ਪੰਜਵਾਂ। ਛੇਜ ਵਿਛਾਈ ਕੰਤ ਕੂ ਕੀਆ ਹਬ ਸ਼ਿੰਗਾਰ। ਇਤੀ ਮੰਝ ਨਾ ਸਮਾਵਈ ਜੇ ਗਲ ਪੈਰਾਂ ਹਾਰ। ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋ ਨ ਆਵਹੀ, ਤੂੰ ਹੁਕਮੀ ਸਾਜੇ ਸਿੱਟ ਸਾਜ ਸਮਾਵਹੀ। ਤੇਰਾ ਰੂਪ ਨ ਜਾਈ ਲਖਿਆ ਕਿਉ ਤੁਝੇ ਧਿਆਵਈ, ਤੂੰ ਸਾਮੈ ਵਰਤੇ ਆਪ ਕੁਦਰਤ ਦੇਖਾਵਹੀ। ਤੇਰੀ ਭਗਤ ਪਰੇ ਭੰਡਾਰ ਤੋਟ ਨ ਆਵਹੀ, ਏ ਰਤਨ ਜਵੇਹਰ ਲਾਲ ਕੀਮ ਨ ਪਾਵਹੀ। ਜਿਸ ਹੋਵੇ ਆਪ ਦਿਆਲ ਤਿਸ ਸਤਿਗੁਰ ਸੇਵਾ ਲਾਵਹੀ। ਤਿਸ ਕਦੇ ਨ ਆਵੇ ਤੋਟ ਜੋ ਹਰ ਗੁਣ ਗਾਵਹੀ। ਡਖਣੇ ਮਹੱਲਾ ਪੰਜਵਾਂ। ਜਾਮੂ ਪਸੇ ਹਠ ਮੈਂ ਪ੍ਰੀ ਮਹੇਜੇ ਨਾਲ। ਹੱਬੇ ਦੁਖ ਅਲਾਮਿਓ ਨਾਨਕ ਨਦਰ ਨਿਹਾਲ। ਮਹੱਲਾ ਪੰਜਵਾਂ। ਨਾਨਕ ਬੈਠਾ ਪਖੇਵਾ ਉਹ ਲੰਮੇ ਸੇਵੇ ਦਰਖੜਾ। ਪ੍ਰਿਏ ਤੂੰ ਜਾਣ ਮਹਿ ਜਾ ਸੋ ਜੋਈ ਸਾਈ ਮੂੰਹ ਖੜਾ। ਮਹੱਲਾ ਪੰਜਵਾਂ। ਕਿਆ ਗਲਾਇਓ ਭੂਸ਼ ਪਰ ਵੇਲ ਨ ਜੋਹੇ ਕੰਤ ਤੂ। ਨਾਨਕ ਫੁੱਲਾਂ ਸੰਧੀ ਵਾਰ ਖਿੜਿਆ ਹਵ ਸੰਸਾਰ ਜਿਉ। ਪੌੜੀ। ਸੁਗਣ ਸੁਜਾਨ ਸਰੂਪ ਤੂੰ ਸਭ ਵਰਤੰਤਾ। ਤੂੰ ਆਪੇ ਠਾਕਰ ਸੇਵਕੋ ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ ਆਪੇ ਸਤਵੰਤਾ। ਜਤੀ ਸਤੀ ਪ੍ਰਭ ਨਿਰਮਲਾ ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ ਆਪੇ ਖੇਲੰਤਾ। ਇਉ ਆਵਾ ਗਮਨ ਰਚਾਇਓ ਕਰ ਜੋਈ ਦਿਖੰਤਾ। ਤਿਸ ਬਹੁੜ ਗਰਭ ਨ ਪਾਵਈ ਜਿਸ ਦੇਵੇ ਗੁਰਮੰਤਾ। ਜਿਉ ਆਪ ਚਲਾਵੇ ਤਿਉ ਚਲਦੇ ਕਿ ਸੰਗ ਨ ਜੰਤਾ। ਡਖਣੇ ਮਹੱਲਾ ਪੰਜਵਾਂ। ਕੁਰੀਏ ਕੁਰੀਏ ਵੈਦਿਆ ਤਲਗਾੜਾ ਮਹਰੇਰ। ਵੇਖੇ ਛਿੱਟੜ ਥੀਮ ਦੋ ਜਾਮੁਖ ਸੰਦੋ ਪੇਰ। ਮਹੱਲਾ ਪੰਜਵਾਂ। ਸੱਚ ਜਾਣੇ ਕਚ ਵੈਦਿਓ ਤੂੰ ਆਗੂ ਆਗੇ ਸੱਲਵੈ। ਨਾਨਕ ਆਸੜੇ ਮੰਝ ਨੈਣੂ ਵਿਆ ਟਲ ਪੱਬਣ ਜਿਉ ਜੰਮਿਓ। ਮਹੱਲਾ ਪੰਜਵਾਂ। ਭੋਰੇ ਭੋਰੇ ਰੂੜੇ ਸੇ ਵੇਂਦੇ ਆਲਕ। ਮੁੱਦਤ ਪਈ ਚਰਾਣੀਆਂ ਫਿਰ ਕੱਢੋ ਆਵੇ ਰੁੱਤ। ਪੌੜੀ। ਤੁਧ ਰੂਪ ਨਾ ਰੇਖਿਆ ਜਾਤ ਤੂੰ ਵਰਨਾ ਬਾਹਰਾ। ਇਹ ਮਾਨਸ ਜਾਣੇ ਦੂਰ ਤੂੰ ਵਰਤੇ ਜਾਹਰਾ।
ਤੂੰ ਸਭ ਘਟ ਭੋਗਿਆ ਤੁਧ ਲੇਪ ਨ ਲਾਹਰਾ। ਤੂੰ ਪੁਰਖ ਆਨੰਦੀ ਅਨੰਤ ਸਭ ਜੋਰ ਸਮਾਹਰਾ। ਤੂੰ ਸਭ ਦੇਵਾਂ ਮੈਂ ਦੇਵ ਵਿਧਾਤੇ ਨਰਹਰਾ। ਕਿਆ ਰਾਧੇ ਜਿਹਵਾ ਏਕ ਤੂੰ ਅਬਿਨਾਸੀ ਪਰੰਪਰਾ। ਜਿਸ ਮੇਲੇ ਸਤਿਗੁਰ ਆਪ ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ ਦਰ ਨਾਨਕ ਜਨ ਤੇਰਾ। ਡਖਣੇ ਮਹੱਲਾ ਪੰਜਵਾਂ। ਗੱਡੜਾ ਤ੍ਰਿਣ ਛਾਇਆ ਗਾਫਲ ਜਨਿ ਪਾਹੇ। ਜਿਨਾ ਭਾਗ ਮਥਾ ਹੜੇ ਤਿਨ ਸਾਧ ਪਰਾਏ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣ ਮੌਜੂਦ। ਬਾਝੋਂ ਸਤਿਗੁਰ ਆਪਣੇ ਬੈਠਾ ਝਾਗ ਦਰੂਦ। ਮਹੱਲਾ ਪੰਜਵਾਂ। ਨਾਨਕ ਪੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ। ਜਿਨੇ ਗੁਰੂ ਮਨਾਇਆ ਰਜ ਰਜ ਸੇਈ ਖਾਏ। ਪੌੜੀ। ਤੁਧ ਜਗ ਮੈਂ ਖੇਲ ਰਚਾਇਆ ਵਿੱਚ ਹਉਮੈ ਪਾਈਆਂ। ਏਕ ਮੰਦਰ ਪੰਚੋਰ ਹੈ ਨਿਤ ਕਰੇ ਬੁਰਿਆਈਆਂ। ਦਸ ਨਾਰੀ ਇੱਕ ਪੁਰਖ ਕਰ ਦਸੇ ਸਾਧ ਲਵਾਈਆਂ। ਇਨ ਮਾਇਆ ਮੋਹਣੀ ਮੋਹੀਆਂ ਫਿਰੇ ਭਰਮਾਈਆਂ। ਇਨ ਮਾਇਆ ਮੋਹਣੀ ਮੋਹੀਆਂ ਨਿਤ ਫਿਰੇ ਭਰਮਾਈਆਂ। ਹਾਠਾ ਦੋਵੇਂ ਕੀਤੀਆਂ ਸ਼ਿਵ ਸ਼ਿਵ ਵਰਤਾਈਆਂ। ਸ਼ਿਵ ਅੱਗੇ ਸ਼ਕਤੀ ਹਾਰਿਆ ਐਵੇਂ ਹਰ ਭਾਈਆਂ। ਇਕ ਵਿੱਚੋਂ ਹੀ ਤੁਧ ਰਖਿਆ ਜੋ ਸਤਸੰਗ ਮਲਾਈਆਂ। ਜਲ ਵਿੱਚੋਂ ਬਿੰਬ ਉਠਾ ਲਿਓ ਜਲ ਮਾਹਿ ਸਮਾਈਆਂ। ਡਖਣੇ ਮਹੱਲਾ ਪੰਜਵਾਂ। ਅਗਾਂਹ ਕੋ ਧਰਾਗ ਪਿੱਛਾ ਫੇਰ ਨ ਮੋਹਟੜਾ। ਨਾਨਕ ਛਿਜ ਏਵੇ ਹਵਾਰ ਬਹੁ ਨ ਹੋਵੀ ਜਨਮੜਾ। ਮਹੱਲਾ ਪੰਜਵਾਂ। ਸੱਜਣ ਮੈਡਾ ਚਾਈਆ ਹੱਬ ਕਹੀ ਦਾ ਮਿੱਤ। ਹੱਬੇ ਜਾਣਨ ਆਪਣਾ ਕਹੀ ਨ ਠਾਹੇ ਚਿੱਤ। ਮਹੱਲਾ ਪੰਜਵਾਂ। ਗੁਜੜਾ ਲੱਦਮ ਲਾਲ ਮੱਥੇ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿੱਥੇ ਪ੍ਰਿਏ ਨਾਨਕ ਜੀ ਤੂੰ ਬਠਿਆ। ਪੌੜੀ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖੈ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਏ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੇ ਮੰਦਾ। ਲੇਖਾ ਕੋਇ ਨ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾ ਸਵਾਰਿਆ ਜਾਂ ਤੁਧ ਭਵੰਦਾ। ਦਖਣੇ ਮਹੱਲਾ ਪੰਜਵਾਂ। ਦੇਖਣ ਕੋ ਮੁਸਤਾਕ ਮੁਖ ਗਜੇਹਾ ਤਉ ਤਨੀ। ਫਿਰਦਾ ਕਿਤੇ ਹਾਲ ਜਾਂ ਡਿਠਮ ਤਾ ਮਨ ਤਰਾਪਿਆ। ਮਹੱਲਾ ਪੰਜਵਾਂ।
ਦੁਖੀਆ ਦਰਦ ਘਣੇ ਵੇਦਨ ਜਾਣੇ ਤੂੰ ਧਣੀ। ਜਾਣਾ ਲੱਖ ਪਵੈ ਪਿਰੀ ਡਖੰਦੋ ਤਾਂ ਜੀਵੰਦਾ। ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਮਹਿਲ ਮਹੰਦੇ ਮੈਂ ਡਿਠਿਆ। ਸੇਈ ਰਹੇ ਅਮਾਨ ਜਿਨ੍ਹਾਂ ਸਤਿਗੁਰ ਭੇਟਿਆ। ਪਉੜੀ। ਜੇ ਜਨ ਤੇਰੀ ਭੁੱਖ ਹੈ ਤੇ ਦੁੱਖ ਨ ਵਿਆਪੈ। ਜਿਨ ਜਨ ਗੁਰਮੁਖ ਬੁੱਝਿਆ ਸੋ ਚਉ ਕੁੰਡੀ ਜਾਪੈ। ਜੋ ਨਰ ਉਸ ਕੀ ਸਰਣੀ ਪਰੇ ਤਿਸ ਕੰਬੇ ਪਾਪੇ। ਜਨਮ ਜਨਮ ਕੀ ਮਲ ਉਤਰੇ ਗੁਰ ਧੂੜੀ ਨਾਪੈ। ਜਿਨ ਹਰ ਭਾਣਾ ਮੰਨਿਆ ਤੇ ਸੋਗ ਨ ਸੰਤਾਪੈ। ਹਰ ਜੀਉ ਤੂੰ ਸਭਨਾ ਕਾ ਮਿੱਤ ਹੈ ਸਭ ਜਾਣੇ ਆਪੇ। ਐਸੀ ਸੋਭਾ ਜਨ ਕੀ ਜੇਵਡ ਹਰ ਪ੍ਰਤਾਪੈ। ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੇ। ਡਖਣੇ ਮਹੱਲਾ ਪੰਜਵਾਂ। ਜਿਨ੍ਹਾਂ ਪਿੱਛੇ ਹੋ ਗਏ ਸੇ ਮੈਂ ਪਿੱਛੇ ਵੀ ਰਵਿਆਸ। ਜਿਨ੍ਹਾਂ ਕੀ ਮੈਂ ਆਸੜੀ ਤਿਨਾ ਮੈਂ ਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭੌਂਦੀ ਭਵ ਭਵ ਆਈ। ਜੋ ਬੈਠੇ ਸੇ ਫਾਥੇ ਆਇ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹਮ ਮਜਾਹੇ ਖਾਲੀ ਕੋਇ ਨ ਜਾਣੀਐ। ਤੈ ਸਖੀ ਭਾਗ ਮਥਾਹੇ ਜਿਨੀ ਮੇਰਾ ਸੱਜਣ ਰਾਵਿਆ। ਪੌੜੀ। ਹਉ ਢਾਡੀ ਦਰ ਗੁਣ ਗਾਵਦਾ ਜੇ ਹਰ ਪ੍ਰਭ ਭਾਵੇ। ਪ੍ਰਭ ਮੇਰਾ ਥਿਰ ਥਾਵਰੀ ਹੁਰ ਆਵੇ ਜਾਵੇ। ਜੋ ਮੰਗਾ ਦਾਨ ਗੁਸਾਈਆਂ ਜਿਤ ਭੁਖ ਲਹਿ ਜਾਵੇ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਲ ਬੁਲਾਵੈ। ਪ੍ਰਭ ਦੇਖਦਿਆਂ ਦੁਖ ਭੁਖ ਗਈ ਢਾਡੀ ਕੋ ਮੰਗਣ ਚਿਤ ਨ ਆਵੈ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੇ ਪਾਵੈ। ਔ ਨਿਰਗੁਣ ਢਾਡੀ ਬਖਸ਼ਿਆਨ ਪ੍ਰਭ ਪੁਰਖ ਵਧਾਵੇ। ਡਖਣੇ ਮਹੱਲਾ ਪੰਜਵਾਂ। ਜਾਂ ਛੁੱਟੇ ਤਾਂ ਖਾਕ ਤੂੰ ਸੁੰਨੀ ਕੰਤ ਨ ਜਾਣਹੀ। ਦੁਰਜਨ ਸੇਤੀ ਨੇਹੋ ਤੂੰ ਕਹਿ ਗੁਣ ਹਰਨ ਗਮਾਣੇ। ਮਹੱਲਾ ਪੰਜਵਾਂ। ਨਾਨਕ ਜਿਸ ਮਿਨ ਘੜੀ ਨ ਜੀਵਨਾ ਵਿਸਰੇ ਸਰੇ ਨ ਬਿੰਦ। ਤਿਸ ਸਿਉ ਕਿਉ ਮਨ ਰੂਸੀਐ ਜਿਸੇ ਹਮਾਰੀ ਚਿੰਦ। ਮਹੱਲਾ ਪੰਜਵਾਂ। ਰਤੇ ਰੰਗ ਪਰ ਬ੍ਰਹਮ ਕੇ ਮਨ ਤਨ ਅਤ ਗੁਲਾਲ। ਨਾਨਕ ਵਿਣ ਨਾਮੇ ਆਲੂਦਿਆਂ ਜਿੱਤੀ ਹੋਰ ਖਿਆਲ। ਪਵੜੀ।
ਹਰ ਜੀਉ ਜਾਂ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜ। ਜਿਨੀ ਠੱਗੀ ਜਗ ਠੱਗਿਆ ਸੇ ਤੁਧ ਮਾਰ ਨਿਵਾੜ। ਗੁਰ ਭਉਜਲ ਪਾਰ ਲੰਘਾਇਆ ਜਿਤਾ ਪਵਾੜ। ਗੁਰਮਤਿ ਸਭ ਰਸ ਭੋਗਦਾ ਵੱਡਾ ਆਖਾੜਾ। ਸਭ ਇੰਦਰੀਆਂ ਵਸ ਕਰ ਦਿੱਤੀਆਂ ਸਤਵੰਤਾ ਸਾੜ। ਜਿਤਨਾ ਆਈਆਂ ਤੱਤੇ ਲੱਗਦੀਆਂ ਨਹੀਂ ਖਿੰਜੋ ਤਾੜ। ਜੋ ਇਛੀ ਸੋ ਫਲ ਪਾਇਂਦਾ ਗੁਰ ਅੰਦਰ ਵਾੜ। ਗੁਰੂ ਨਾਨਕ ਤੁਠਾ ਪਾਇ ਰੋ ਹਰ ਵਸਦਾ ਨੇੜਾ। ਡਖਣੇ ਮਹੱਲਾ ਪੰਜਵਾਂ। ਜਾਮੂ ਆਵੇ ਚਿਤ ਤੂੰ ਤਾਂ ਹੱਬੇ ਸੁਖ ਲਹਾਉ। ਨਾਨਕ ਮਨ ਹੀ ਮਨ ਜਨ ਗਾਵਲਾ ਪ੍ਰੀਤ ਹਿੰਜਾ ਨਾਉ। ਮਹੱਲਾ ਪੰਜਵਾਂ। ਕੱਪੜ ਭੋਗ ਵਕਾਰ ਏ ਹੱਬੇ ਹੀ ਸ਼ਾਰ। ਖਾਕ ਲੜਿੰਦਾ ਤਨ ਖੈ ਜੋ ਰਤੇ ਦੀਦਾਰ। ਮਹੱਲਾ ਪੰਜਵਾਂ। ਕਿਆ ਤੱਕੇ ਵਿਆਪਾਸ ਕਰ ਹੀੜ ਹੇਕ ਆਧਾਰ। ਥਿਓ ਸੰਤਨ ਕੀ ਰੇਣ ਜਿਤ ਲੱਭੀ ਸੁਖ ਦਾਤਾਰ। ਪੌੜੀ। ਵਿਣ ਕਰਮਾ ਹਰ ਜੀਉ ਨ ਪਾਈਏ ਬਿਨ ਸਤਿਗੁਰ ਮਨ ਮਨ ਲਗੇ। ਧਰਮ ਤੀਰਾ ਕਲੇ ਅੰਦਰੇ ਪਾਪੀ ਮੂਲ ਨ ਤੱਗੈ। ਐ ਕਰ ਕਰੇ ਸੋ ਐ ਕਰ ਪਾਏ ਘੜੀ ਮੋਹਤ ਨ ਲੱਗੇ। ਚਾਰੇ ਜੁਗ ਮੈਂ ਸੋਧਿਆ ਵਿਣ ਸੰਗਤ ਅਹੰਕਾਰ ਨ ਭਗੇ। ਹਉਮੈ ਮੂਲ ਨ ਛੁਟੈ ਵਿਣ ਸਾਧੂ ਸਤ ਸੰਗੈ। ਤੇ ਚਿਰ ਥਾਉ ਨ ਪਾਵੇ ਜਿ ਚਿਰ ਸਾਹਿਬ ਸਿਉ ਮਨ ਭੰਗੇ। ਜਿਨ ਜਨ ਗੁਰਮੁਖ ਸੇਵਿਆ ਤਿਸ ਘਰ ਦੀ ਬਾਣ ਭਗੈ। ਹਰ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਨੀ ਲੱਗੇ। ਦਖਣੇ ਮਹੱਲਾ ਪੰਜਵਾਂ। ਲੋੜੀਂਦੋ ਹੱਬ ਜਾਏ ਸੋ ਮੀਰਾ ਮਰਨ ਸਿਰ। ਹਠ ਮਜਾਉ ਸੋ ਧਣੀ ਚੌਂਦੋ ਮੁਖੀ ਅਲਾਏ। ਮਹੱਲਾ ਪੰਜਵਾਂ। ਮਾਨ ਕੋ ਮੋਹਿ ਮਾਉ ਡਿੰਨਾ ਧਨੀ ਅਪਾਹੇ। ਹਿਆਉ ਮਹਿੰਜਾ ਠੰਡੜਾ ਮੁਖੋਂ ਸੱਚ ਅਲਾਏ। ਮਹੱਲਾ ਪੰਜਵਾਂ। ਮੂੰਹ ਥਿਆ ਉਸੇ ਨੈਣਾ ਪਿਰੀ ਵਿਛਾਵਣਾ। ਜੇ ਦੇਖੇ ਇੱਕ ਵਾਰ ਤਾਂ ਸੋਕੀ ਮਾਹੂ ਬਾਹਰੇ। ਪੌੜੀ। ਮਨ ਲੋਚੇ ਹਰ ਮਿਲਨ ਕੋ ਕਿਉ ਦਰਸ਼ਨ ਪਾਈਆਂ। ਮੈਂ ਲਖ ਵਿਰਤੇ ਸਾਹਿਬਾਂ ਜੇ ਬਿੰਦ ਮੂੰਹ ਬੁਲਾਈਆਂ। ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ। ਮੈਂ ਦੱਸੋ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆਂ। ਮਨ ਅਰਪੋ ਹਉਮੈ ਤਜੋ ਇਤ ਪੰਥ ਜੁਲਾਈਆਂ। ਨਿਰਸੇਵੋ ਸਾਹਿਬ ਆਪਣਾ ਸਤਸੰਗ ਮਲਾਈਆਂ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆਂ। ਤੁਧ ਜੇਵਡ ਹੋਰ ਨ ਸੁਝਈ ਮੇਰੇ ਮਿੱਤਰ ਗੁਸਾਈਆਂ। ਦਖਣੇ ਮਹੱਲਾ ਪੰਜਵਾਂ।
ਮੂੰਹ ਚਿਆਉ ਤਖਤ ਪਿਰੀ ਮਹਿੰਜੇ ਪਾਤਸ਼ਾਹ। ਭਾਉ ਮਿਲਾਵੇ ਕੋਲ ਕਵਲ ਜਿਵੇਂ ਬਗਸਾਵਦੋ ਮਹੱਲਾ ਪੰਜਵਾਂ। ਪ੍ਰੀਆਂ ਸੰਦੜੀ ਭੁਖ ਮੂਲਾ ਵਣਤੀ ਵਿਥਰਾ। ਜਾਣ ਮਠਾਈ ਇਖ ਬੇਪੀੜੇ ਨਾ ਹੁਟੇ ਮਹੱਲਾ ਪੰਜਵਾਂ। ਠੱਗਾ ਨੀਮਤ ਰੋੜ ਜਾਣ ਗੰਧਰਵ ਨਗਰੀ। ਸੁਖ ਘਟਾਉ ਡੂਏ ਸੁਖਮੰਦਾਨੂੰ ਘਰ ਕਣੇ ਪੌੜੀ। ਅਗਲ ਕਲਾ ਨ ਪਾਈਏ ਪ੍ਰਭ ਲਾਖਿ ਲੇਖੰ। ਖਰ ਦਰਸ਼ਨ ਪਰਮਤੇ ਫਿਰੇ ਨ ਮਿਲੀਏ ਭੇਖੰ। ਵਰਤ ਕਰੇ ਚੰਦਰਾਇਣਾ ਸੇ ਕਿਤੇ ਨ ਲੇਖੰ। ਵੇਦ ਪੜੇ ਸੰਪੂਰਣਾ ਤਨਸਾਰ ਨ ਪੇਖੰ। ਤਿਲਕ ਕੰਡੇ ਇਸ਼ਨਾਨ ਕਰੇ ਅੰਤਰ ਕਾ ਲੇਖੰ। ਭੇਖੀ ਪ੍ਰਭੂ ਨ ਲਭੈ ਮਨ ਸੱਚੀ ਸਿੱਖੰ। ਭੁੱਲਾ ਮਾਰਗ ਸੋ ਪਵੇ ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀ ਦੇਖੰ। ਡਕਣੇ ਮਹੱਲਾ ਪੰਜਵਾਂ। ਸੋਨ ਵਾਹੂ ਗੱਡ ਜੋ ਚਲਾਉ ਨਾ ਥਿਆਏ। ਕਾਰ ਕੁੜਾਵੇ ਛੱਡ ਸੰਮਲ ਸੱਚ ਧਣੀ ਮਹੱਲਾ ਪੰਜਵਾਂ। ਹਵ ਸਮਾਣੀ ਜੋ ਜਿਉ ਜਲ ਘਟਾਊ ਚੰਦਰਮਾ। ਪ੍ਰਗਟ ਥਿਆ ਆਪ ਨਾਨਕ ਮਸਤਕ ਲਿਖਿਆ ਮਹੱਲਾ ਪੰਜਵਾਂ। ਮੁਖ ਸੁਆਵੇ ਨਾਮ ਚਉ ਆਠ ਪਹਿਰ ਗੁਣ ਗਾਊ। ਨਾਨਕ ਦਰਗਹਿ ਮੰਨੀਐ ਮਿਲੀ ਨ ਥਾਵੇਂ ਥਾਉ ਪੌੜੀ। ਬਾਹਰ ਪੇਖ ਨਾ ਪਾਈਏ ਪ੍ਰਭ ਅੰਤਰ ਜਾਮੀ। ਇਕ ਹਰ ਜੀਉ ਬਾਹਰੀ ਸਭ ਫਿਰੇ ਨਕਾਮੀ। ਮਨ ਰਤਾ ਕੋ ਟੰਬ ਸਿਉ ਨਿਤ ਗਰਭ ਫਿਰਾਮੀ। ਫਿਰੇ ਗਮਾਨੀ ਜਗ ਮੈਂ ਕਿਆ ਗਰਭੇ ਤਾਮੀ। ਚਲਦਿਆਂ ਨਾਲ ਨ ਚੱਲਈ ਖਿਨ ਜਾਏ ਬਲਾਮੀ। ਬੇਦੇ ਫਿਰੇ ਸੰਸਾਰ ਮੈਂ ਹਰ ਜੀ ਹੁਕਾਮੀ। ਕਰਮ ਖੁਲਾ ਗੁਰ ਪਾਇਆ ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ। ਡਖਣੇ ਮਹੱਲਾ ਪੰਜਵਾਂ। ਮੁਖੋਂ ਲਾਏ ਹੱਬ ਮਰਨ ਪਛਾਂਦ ਕੋਏ। ਨਾਨਕ ਤਿੰਨਾ ਖਾਕ ਜਿਨਾ ਜਕੀ ਨਾਹੀ ਕਸਿਓ ਮਹੱਲਾ ਪੰਜਵਾਂ। ਜਾਨ ਵਸੰਦੋ ਮੰਝ ਜਾਨੂ ਕੋ ਹੇਕੜੋ। ਤੈ ਤਨ ਪੜਦਾ ਨਾਹੀ ਨਾਨਕ ਜੈ ਗੁਰ ਭੇਟਿਆ ਮਹੱਲਾ ਪੰਜਵਾਂ। ਮਤੜੇ ਕਾੜਕ ਆ ਪਾਵਤ ਬੰਦੋ ਪੀਵਸਾਂ। ਮੁਤਨ ਪ੍ਰੇਮ ਅਥਾਹ ਪਸਨ ਕੋ ਸੱਚਾ ਧਣੀ ਪੌੜੀ।
ਨਿਰਭਉ ਨਾਮ ਸਾਰਿਆ ਨਲ ਮਾਇਆ ਰਚਾ। ਆਵੇ ਜਾਏ ਭੁਆਈਏ ਬਹੁ ਜੋਨੀ ਨੱਚਾ। ਬਚਨ ਕਰੇ ਤੇ ਖਿਸਕ ਜਾਏ ਬੋਲੇ ਸਭ ਕੱਚਾ। ਅੰਦਰੋਂ ਥੋਥਾ ਕੂੜਿਆਰ ਕੂੜੀ ਸਭ ਖੱਚਾ। ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚ। ਮਾਰਿਆ ਸੱਚੇ ਪਾਤਸ਼ਾਹ ਵੇਖ ਧੁਰ ਕੁਰ ਮੱਚਾ। ਜਮਦੂਤੀ ਹੈ ਹੇਰਿਆ ਦੁਖ ਹੀ ਮੈਂ ਪਚਾ। ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ। ਡਖਣੇ ਮਹੱਲਾ ਪੰਜਵਾਂ। ਪ੍ਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਏ। ਜਨਮ ਮਰਨ ਮਲ ਉਤਰੇ ਸੱਚੇ ਕੇ ਗੁਣ ਗਾਏ। ਮਹੱਲਾ ਪੰਜਵਾਂ। ਦੇ ਅੰਧਾਰੀ ਅੰਧ ਸੁੰਨੀ ਨਾ ਮਿਹੂਣਿਆ। ਨਾਨਕ ਸਫਲ ਜਨਮ ਜੇ ਕਟ ਉਠਾ ਸੱਚ ਧਣੀ। ਮਹੱਲਾ ਪੰਜਵਾਂ। ਲੋਇਣ ਲੋਈ ਡਿਠ ਪਿਆਸ ਨ ਬੁਝੇ ਮੁਗਣੀ। ਨਾਨਕ ਸੇ ਅੱਖਣੀ ਆਵੇ ਅੰਨ ਜਿਨੀ ਦਸੰਦੋ ਮਾ ਪ੍ਰੀ ਪੌੜੀ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਈ। ਹੁਣ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ। ਹੁਣ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਉਹ ਸਦਾ ਸਦਾ ਕਰ ਆਨੰਦ ਹੈ ਹਰ ਸਿੱਖ ਸਹਾਈ। ਉਹ ਸਦਾ ਸਦਾ ਆਨੰਦ ਹੈ ਹਰ ਸੁਖ ਸਹਾਈ। ਹੁਣ ਵੈਰੀ ਮਿੱਤਰ ਸਮ ਕੀਤਿਆਂ ਸਭ ਨਾਲ ਸੁਭਾਈ। ਹੋਆ ਉਹੀ ਅਲ ਜਗ ਮੈਂ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਡਖਣੇ ਮਹੱਲਾ ਪੰਜਵਾਂ। ਸੱਚ ਸੁਹਾਵਾ ਕਾਢੀਏ ਕੂੜੇ ਕੂੜੀ ਸੋਏ। ਨਾਨਕ ਵਿਰਲੇ ਜਾਣੀਏ ਜਿਨ ਸਚ ਪੱਲੇ ਹੋਏ। ਮਹੱਲਾ ਪੰਜਵਾਂ। ਸੱਜਣ ਮੁਖ ਅਨੂਪ ਅਠੇ ਪਹਿਰ ਨਿਹਾਲਸਾ। ਸੁਤਰੀ ਸੋ ਸੋ ਡਿਠ ਤੇ ਸੁਪਨੇ ਹੋ ਖਨੀਏ। ਮਹੱਲਾ ਪੰਜਵਾਂ। ਸੱਜਣ ਸੱਚ ਪਰਖ ਮੁਖ ਰਾਵਣ ਥੋਥਰਾ। ਮਨ ਮਜਾਉ ਲਖ ਤੁਧੋਂ ਦੂਰ ਨ ਸੁਪਰੀ ਪੌੜੀ। ਧਰਤੀ ਆਕਾਸ ਪਤਾਲ ਹੈ ਚੰਦ ਸੂਰ ਬਨਾਸੀ। ਬਾਦਸ਼ਾਹ ਸ਼ਾਮ ਰਾਵ ਖਾਂ ਢਾਈ ਡੇਰੀ ਜਾਸੀ। ਰੰਗ ਤੁੰਗ ਗਰੀਬ ਮਤ ਸਭ ਲੋਕ ਸਦਾਸੀ। ਕਾਜੀ ਸੇਖ ਮਸਾਇ ਕਾ ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ ਕੋ ਥਿਰ ਨ ਰਹਾਸੀ। ਰੋਜਾ ਬਾਗ ਨਵਾਇਕ ਤੇ ਬਿਨ ਬੁੱਝੇ ਸਭ ਜਾਸੀ। ਲੱਖ ਚੁਰਾਸੀ ਮੇਦਨੀ ਸਭ ਆਵੇ ਜਾਸੀ। ਨਿਹਚਲ ਸੱਚ ਖੁਦਾਏ ਏਕ ਖੁਦਾਏ ਬੰਦਾ ਅਬਿਨਾਸੀ। ਡਖਣੇ ਮਹੱਲਾ ਪੰਜਵਾਂ। ਡਿਠੀ ਹਬ ਢਢੋਲ ਇਕਸ ਬਾਜ ਨ ਕੋਏ। ਆਓ ਸੱਜਣ ਮੈਂ ਮੁਖ ਲਗ ਮੇਰੇ ਤਨ ਮਨ ਠੰਡਾ ਹੋਏ। ਮਹੱਲਾ ਪੰਜਵਾਂ। ਪਸ ਕੀ ਆਸਾ ਬਾਹਰਾ ਮੁੰਮਣ ਵੱਡੀ ਆਸ।
ਆਦਿ ਨਿਰਾਸਾ ਇਕ ਤੂੰ ਹੂੰ ਬਲ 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 ਗਈ ਆਸ। ਮਹੱਲਾ ਪੰਜਵਾਂ। ਵਿਛੋੜਾ ਸੁਣੇ ਦੁਖ ਵਿਣ ਡਿਠੇ ਮਰਿਆਦ, ਬਾਝ ਪਿਆਰੇ ਆਪਣੇ ਬਿਰਹੇ ਨਾ ਤੇਰੋ। ਮਹੱਲਾ ਪੰਜਵਾਂ। ਵਿਛੋੜਾ ਸੁਣੇ ਦੁਖ ਵਿਣ ਡਿਠੇ ਮਰਿਓ, ਬਾਝੋਂ ਪਿਆਰੇ ਆਪਣੇ ਬਿਰਹੀ ਨਾ ਤੇਰੋ। ਪੌੜੀ। ਤੜ ਤੀਰਥ ਦੇਵ ਦਵਾਲਿਆ ਕੇਦਾਰ ਮਥੁਰਾ ਕਾਸ਼ੀ, ਕੋਟ ਤੇਤੀਸਾ ਦੇਵਤੇ ਸਨ ਇੰਦਰੀ ਜਾਸੀ। ਸਿਮਰਤ ਸਾਸਤਰ ਵੇਦ ਚਾਰ ਖੜ ਦਸ ਸਮਾਸੀ, ਪੋਥੀ ਪੰਡਤ ਗੀਤ ਕਵਿਤ ਕਵਿਤੇ ਪੀ ਜਾਸੀ। ਜਤੀ ਸਤੀ ਸੰਨਿਆਸੀਆਂ ਸਭ ਕਾਲੇ ਵਾਸੀ, ਮਨ ਜੋਗੀ ਦਿਗੰਬਰਾ ਜਨੇ ਜਨ ਜਾਸੀ। ਜੋ ਦੀਸੇ ਸੋ ਵਿਣਸਨਾ ਸਭ ਵਿਣਸ ਬਨਾਸੀ, ਥਿਰ ਪਾਰ ਬ੍ਰਹਮ ਪਰਮੇਸ਼ਰੁ ਥੇਵਕ ਥਿਰ ਹੋਸੀ। ਸ਼ਲੋਕ ਦੱਖਣੀ ਮਹੱਲਾ ਪੰਜਵਾਂ। ਸੈ ਨੰਗੇ ਨ ਨੰਗ ਭੁੱਖੇ ਲੱਖ ਨ ਭੁੱਖਿਆ, ਦੁਖੇ ਕੋ ਨ ਦੁਖ ਨਾਨਕ ਪ੍ਰਿ ਪਖੰਦੋ ਸੁਭ ਦਿਸ਼ਟ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ ਭੂਮ ਸਵਾਈ ਕੋ ਧਣੀ, ਨਾਨਕ ਹੱਬੋ ਰੋਗ ਮਿਰਤਕ ਨਾ ਵਿਹੂਣਿਆ। ਮਹੱਲਾ ਪੰਜਵਾਂ। ਹਿੱਕਸ ਕੋ ਤੂੰ ਆਹੇ ਬਿਸ਼ਾਣੂ ਪੀ ਹਿੱਕ ਕਰ, ਨਾਨਕ ਆਸੜੀ ਨਿਬਾਹੇ ਮਾਨੁ ਪ੍ਰਥਾਈ ਲਜੀਵ ਦੋ ਪੌੜੀ। ਨਿਹਚਲ ਏਕ ਨਰੈਣੋ ਹਰਿ ਅਗਮ ਅਗਾਧ, ਨਿਹਚਲ ਨਾਮ ਨਿਧਾਨੈ ਜਿਸ ਸਿਮਰਤ ਹਰਿ ਲਾਧਾ। ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮੁਖ ਗਾਵਾਦ, ਸਚ ਧਰਮ ਤਬ ਨਿਹਚਲ ਦਿਨ ਰੈਣ ਅਰਾਧਾ। ਦਇਆ ਧਰਮ ਤਬ ਨਿਹਚਲ ਜਿਸ ਕਰਮ ਲਖਾਦਾ, ਨਿਹਚਲ ਮਸਤਕ ਲੇਖ ਲਿਖਿਆ ਸੋ ਟਲੇ ਨ ਟਲਾਦਾ। ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਧਾ, ਜਿਨ ਕੋ ਪੂਰਬ ਲਿਖਿਆ ਤਿਨ ਸਦਾ ਸਦਾ ਅਰਾਧਾ। ਸ਼ਲੋਕ ਦੱਖਣੀ ਮਹੱਲਾ ਪੰਜਵਾਂ। ਜੋ ਡਬੰਦੋ ਆਪ ਸੋ ਤਰਾਏ ਕਿਨਖੇ, ਤਰੇ ਦੜੋਂ ਵੀ ਤਾਰ ਨਾਨਕ ਪਿਰ ਸਿਉ ਰਤਿਆ। ਮਹੱਲਾ ਪੰਜਵਾਂ। ਜਿਥੇ ਕੋਈ ਕਥਨ ਨਾਉ ਸੁਨੰਦੋ ਮਾ ਪਿਰੀ, ਮੂੰਹ ਜਲਾਉ ਤਤ ਨਾਨਕ ਪਿਰੀ ਪਸੰਦੋ ਹਰਿ ਉਥੀ ਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰੇ ਪੁੱਤਰ ਕਲਤ ਸਨੇਹ, ਨਾਨਕ ਨਾਮ ਵਿਹੂਣੀਆਂ ਨਿਰਮਣਿਆਂ ਦੀ ਦੇ ਪੌੜੀ। ਨੈਣੀ ਦੇਖੋ ਗੁਰ ਦਰਸ਼ਨੋ ਗੁਰ ਚਰਣੀ ਮੱਥਾ, ਪੈਰੀ ਮਾਰ ਗੁਰ ਚਲਦਾ ਪਖਾ ਫੇਰੀ ਹੱਥ। ਕਾਲ ਮੂਰਤ ਦੇ ਧਿਆਇਂਦਾ ਦਿਨ ਰੈਣ ਜਪੰਥ, ਮੈਂ ਛੱਡਿਆ ਸਗਲ ਉਪਾਇ ਨੂੰ ਪਰਵਾਸੇ ਗੁਰ ਸਮਰੱਥ। ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ, ਭੋਗੋ ਪੁੱਛੋ ਭਾਈਓ ਪੱਲੇ ਨਾਮ ਅਗੱਥ। ਨਾਮ ਦਾਨ ਇਸ਼ਨਾਨ ਦਿਲ ਸਦਾ ਕਰੋ ਗੁਰ ਕਥਾ, ਸਹਿਜ ਭਇਆ ਪ੍ਰਭ ਪਾਇਆ, ਜਮ ਕਾ ਭਉ ਲੱਥਾ। ਸ਼ਲੋਕ ਡਕਣੇ ਮਹੱਲਾ ਪੰਜਵਾਂ। ਲੱਗਣੀਆਂ ਪ੍ਰਿਅਨ ਪੇਖੰਦੀਆਂ ਨਾ ਤਿਪੀਆਂ, ਹਬ ਮਯਾਹੂ ਸੋ ਧਨੀ ਬਿਆਨ ਡਿਠੋ ਕੋਏ। ਮਹੱਲਾ ਪੰਜਵਾਂ। ਕਥੜੀਆਂ ਸੰਤਾਹ ਤੇ ਸਖਾਉ ਪੰਦੀਆਂ, ਨਾਨਕ ਲੱਦਣੀਆਂ ਤੇ ਨਾਹ, ਜਿਨਾ ਭਾਗ ਮਥਾਹੜੇ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਣਾ ਫੁਲਕੰਦਰਾ, ਪਾਤਾਲ ਆਕਾਸ ਪੂਰਨ ਹੱਬ ਘਟਾ। ਨਾਨਕ ਪੇਖ ਜੀਉ ਇਕਤ ਸੂਤ ਪਰੋਤੀਆਂ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੀ ਬਾਲਕ। ਸਹਿਜੇ ਸਹਿਜ ਖਲਾਇਂਦਾ, ਨਹੀਂ ਕਰਦਾ ਆਲਕ। ਔਗਣ ਕੋ ਨ ਚਿਤਾਰਦਾ, ਗਲ ਸੇਤੀ ਲਾਇਕ। ਮੋਹ ਮੰਗਾ ਸੋਈ ਦੇਵਦਾ, ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੌਂਪਿਆ ਨੇ ਸੌਦੇ ਲਾਇਕ। ਸਾਂਝੀ ਗੁਰ ਨਾਲ ਬਹਾਲਿਆ, ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨ ਵਿਛੜੇ, ਹਰ ਪਿਤਾ ਸਭਨਾ ਗੱਲਾਂ ਲਾਇਕ। ਦੱਖਣੇ ਮਹੱਲਾ ਪੰਜਵਾਂ। ਸ਼ਲੋਕ ਡਕਣੇ ਮਹੱਲਾ ਪੰਜਵਾਂ। ਨਾਨਕ ਕੱਚੜਿਆ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਉਹ ਜੀਵਨ ਦੇ ਵਿਛੜੇ ਹੋਏ, ਮੋਇਆ ਨਾ ਜਾਹੀ ਛੋੜ। ਮਹੱਲਾ ਪੰਜਵਾਂ। ਨਾਨਕ ਵਿਜਲੀਆਂ ਚਮਕਨ, ਘੁਰਨ ਘਟਾਂ ਅਤ ਕਾਲੀਆਂ। ਬਰਸਨ ਮੇਘ ਅਪਾਰ, ਨਾਨਕ ਸੰਗਮ ਪਿਰੀ ਸੁਹੰਦੀਆਂ। ਮਹੱਲਾ ਪੰਜਵਾਂ। ਜਲ ਥਲ ਨੀਰ ਭਰੇ, ਸੀਤਲ ਪਵਨ ਝੁਲਾਰ ਦੇ। ਸੇਜਣੀਆਂ ਸੇ ਅੰਨ ਹੀਰੇ ਲਾਲ ਜੜੰਦੀਆਂ। ਸੁਪਰ ਕੱਪੜ ਭੋਗ, ਨਾਨਕ ਪਿਰੀ ਵਿਹੂਣੀ ਤਤੀਆਂ। ਪੌੜੀ। ਕਾਰਨ ਕਰਤੇ ਜੋ ਕੀਆ ਸੋਈ ਹੈ ਕਰਨ। ਜੇ ਸੋ ਧਾਵੇ ਪ੍ਰਾਣੀਆਂ ਪਾਵੇ ਤੁਰ ਲਹਣਾ। ਬਿਨ ਕਰਮਾ ਕਿਛ ਨ ਲੱਭਈ, ਜੇ ਫਿਰੇ ਸਭ ਧਰਨ। ਗੁਰ ਮਿਲ ਪਾਉ ਗੋਬਿੰਦ ਕਾ, ਪੈਡਾ ਦੂਰ ਕਰਨਾ। ਪੈ ਤੇ ਬਰਾਗ ਉਪਜੇ, ਹਰ ਖੋਜਤ ਫਿਰਨਾ। ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮ ਨ ਮਰਨ। ਆਏ ਕਮਾਏ ਧਿਆਇਆ, ਪਾਇਆ ਸਰ ਸਰਣ। ਗੋਇਥ ਨਾਨਕ ਦਿਓ ਗੁਰ ਜਿਸ ਹਰਿ ਚੜਾਏ, ਤਿਸ ਭਉਜਲ ਤਰਣ। ਸ਼ਲੋਕ ਮਹੱਲਾ ਪੰਜਵਾਂ। ਪਹਿਲਾ ਮਰਨ ਕਬੂਲ, ਜੀਵਨ ਕੀ ਛੜਿਆਸ।
ਉਹ ਸਭਨਾ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਮਹੱਲਾ ਪੰਜਵਾਂ। ਮੁਆ ਜੀਵੰਦਾ ਪੇਖ ਜੀਵੰਦੇ ਮਰ ਜਾਣ, ਜਿਨਾ ਮੁਹੱਬਤ ਇਕ ਸਿਉ ਤੇ ਮਾਨਸ ਪ੍ਰਧਾਨ। ਮਹੱਲਾ ਪੰਜਵਾਂ। ਜਿਸ ਮਨ ਵਸੇ ਪਾਰ ਬ੍ਰਹਮ ਨਿਕਟ ਨ ਆਵੇ ਪੀਰ। ਭੁਖ ਤਿਖ ਤਿਸਨਾ ਵਿਆਪਾਈ ਜਮ ਨਹੀਂ ਆਵੇ ਨੀਰ। ਪੌੜੀ। ਕੀਮਤ ਕਹਿਣ ਨ ਜਾਈਏ ਸਸਾਹਾ ਡੋਲੇ। ਸਿਰ ਸਾਧਕ ਗਿਆਨੀ ਧਿਆਨੀਆਂ ਕਉ ਤੁਧ ਨੂੰ ਤੋਲੇ। ਭੰਡਣ ਕਰਨ ਸਮਰੱਥ ਹੈ ਉੱਪਰ ਸੋ ਪਰਲੇ। ਕਰਨ ਕਾਰ ਸਮਰੱਥ ਹੈ ਘੜ ਘੜ ਸਾ ਬੋਲੇ। ਰਿਜ਼ਕ ਸੰਬਾਹੇ ਸਭ ਸੇ ਕਿਆ ਮਾਨਸ ਡੋਲੇ। ਗੈਰ ਗੰਭੀਰ ਅਥਾਹ ਤੂੰ ਗੁਣ ਗਿਆਨ ਅਮੋਲੇ। ਸੋਈ ਕੰਮ ਕਮਾਵਣਾ ਕੀਆ ਧੁਰ ਮੌਲੇ। ਤੁਧੋਂ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ। ਸੋਈ ਕੰਮ ਕਮਾਵਣਾ ਕੀਆ ਧੁਰ ਮੌਲੇ। ਤੁਧੋਂ ਬਾਹਰ ਕਿਛ ਨਹੀਂ ਨਾਨਕ ਗੁਣ ਬੋਲੇ।